ਇਹ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਤੇ ਰਹੇ ਧਿਆਨ 500 ਕ ਮੁੱਦੇ ਜਿਸ ਦਾ ਕਾਰਨ ਹਜ਼ਾਰਾਂ ਸੁਖੀ ਜਿੰਨੀਆਂ ਹੋ ਜਾਂ ਪੋਤਾ ਵੀ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਰਾ ਸੁਣਾ ਦੇਣਾ ਹਾਂ ਇਹ ਤੇ 200 ਸਵਾਲ ਤੁਹਾਡੇ ਕੋਲ ਹੈ ਬਹੁਤ ਕੋ ਨ ਹੋਈਆਂ ਆਦਰ ਦੇ ਨਾਲ ਹਰ ਪਾਰਟੀ ਰੋਪੂਚਾ ਦਾਇਰਨ ਰੋਪੂਚਾ ਦਾਇਰ ਉਹਦਾ ਹਾਂ ਦਾ ਹਾਂ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਗਠਨ ਸੰਬੰਧਿਤ ਆਰੇ ਕੁਝ ਹਾਂ ਦਾ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਕੋਲ ਹੈ ਕਿ ਜੇ ਗੁਨਾਹਕਾਂ ਦਾ ਕੋ ਕੋ ਕੇ ਕਤਲ ਕਰਨ ਵਾਲੇ ਦਾ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਿੱਖਿਆ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਹਾਂ ਜੀ ਤੀਜਾ ਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਹਿਬ ਜਿਸ ਵਿਰੋਧ ਜੋ ਦਰਕ ਕੇ ਸੀ ਉਹ ਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਆ ਰਿਹਾ ਨਾਲ ਦੇ ਦਿਓ ਤੋਂ ਤਾਂ ਸਵਾਲ ਪੁੱਛਦੇ ਹੈ ਕਿ ਸੌਦਾ ਸਾਹਿਬ ਨੂੰ ਬਵਾਤੀ ਦਵਾਉਣੇ ਉਹਦੇ ਬਿਨਾ ਕਿਸੇ ਦੇ ਮੰਗਰ ਤੋਂ ਜੇਕਰ ਤੁਸੀਂ ਦਸਤਾਵੇਜ਼ਾਂ ਨੂੰ ਆਪਣੇ ਹੈਸ਼ਟੇਗ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟ ਤਾਂ ਮੈਂ ਇਹੋ ਫੰਡਰ ਤੇ ਵਿੱਚ ਚਰਚਾ ਵੀ ਹੈ ਔਰ ਉਸੇ ਉਹਨਾਂ ਨੂੰ ਪੁੱਛੇ ਰਹੀ ਕਿ ਸਸੇ ਵਾਲੇ ਸਾਧਨਾਂ ਦਾ ਮਾਫ ਕਰਦੇ ਹੋ ਉਹ ਉਸਨੇ ਬੁਲਾਕ ਕੀਤਾ ਹੈ ਕਿ ਨਹੀਂ ਕੀਤਾ ਆ ਆ ਆ ਨਾ ਸਰਕਾਰਾਂ ਦੇ ਦੌਰ ਬਹੁਤ ਕੋ ਲਾਹ ਹੋਈ ਹੈ ਅੰਡ ਐਸ ਤੱਕ ਇਹ ਮੈਂ ਬਾਕੀ ਦੋਸਤਾਂ ਨੂੰ ਸੌਦਾ ਸਾਦ ਨੂੰ ਆਇਆ ਹੈ ਧਰਮ ਸੇਠ ਜਰਨ ਨੂੰ ਗੁਆਚੇ ਗੁਆਚੋ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਇਹ ਸੁਤਾਰਮੀ ਪ੍ਰੀਤ ਉਸਤ ਆਇਆ ਹਾਦਲ ਬਾਪੂ ਤੁਸੀਂ ਆਪਰੇ ਰਹਿائش ਤੇ ਸਭ ਤੋਂ ਸਾਫ ਦੇ ਦਸਦਾਰਾਂ ਨੂੰ ਬੁਲਾ ਕੇ ਸੌਦਾ ਸਾਦ ਨੂੰ ਜਨਾ ਮੈਂ ਗੁਆਚੇ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਤੇ ਤਾਂ ਆ ਜਾਓ ਤੁਸੀਂ ਜਿਸੇ ਤਰ੍ਹਾਂ ਦਾ ਫਰਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਤਿਆਰ ਰੱਖੋ ਭਾਰ ਨੂੰ ਪਹੁੰਚ ਜਾਓਗੇ ਮਨ ਕਰਕੇ ਵੀ ਪਾਓ ਹਾਂ ਜੀ ਦੋ ਸੰਗਤ ਵਿੱਚ ਵੀ ਪਾ ਗੁਰੂ ਦੇ ਪਰਬਾਰ ਵਿੱਚ ਭਟੇ ਜਾਓਗੇ ਹਾਂ ਜੀ ਔਰ ਜਿਸ ਤਰ੍ਹਾਂ ਵੇਲੇ ਗੁਰੂ ਰਖਸਾ ਦੀ ਪਵਰਾਈ ਤੇ ਸ੍ਰੋਜ ਦੇ ਸਾਹਮਣੇ ਕੋਈ ਚੋਰੀ ਹੋਏ ਕੰਧਾਂ ਦੇ ਉੱਤੇ ਪੋਸਟਰ ਲਾਇਆ ਗਏ ਬਤਾਰਿਆ ਦੇ ਅੱਜ ਕਾਲ ਗੱਦਿੱਨਾ ਗਾਲਾ ਸੋਨਾ ਪੋਸਟਾਂ ਤੇ ਲਿਖਿਆ ਲੱਗਾ ਉਸੀ ਬੋਨਾ ਦੋਰੀ ਕੰਮ ਵਾਲਿਆਂ ਨੂੰ ਲੱਪੜ ਵਿੱਚ ਨਾਕਾਮ ਰਿਹਾ ਤੁਸੀਂ ਲੱਪਿਆ ਨਹੀਂ ਉਸ ਤੋਂ ਬਾਅਦ ਗੁੰਲ ਘਾਵੇ ਪਾਪ ਸੁਰੂਪਾਂ ਦੇ ਅੰਗ ਫਾਰ ਇਸ ਗਲੀਆਂ ਦੇ ਵਿੱਚ ਖੜਾਏ ਗਏ ਔਰ ਉਸ ਦੀ ਬੋਨਾ ਗੁੱਸਾ ਦੇ ਉਸ ਤੋਂ ਪਨਾਇ ਦਿੱਤੇ ਬੋਨਾ ਪਰ ਹੋਰ ਉੱਤਵਾਰ ਜਿਹੜਾ ਬੋਸ ਦਾ ਕਹਿ ਮਹਿਮਲ ਕਰਾ ਜਾਂ ਕੋਟਪੁਰਾ ਜਾ ਕੇ ਸੰਤਾ ਪਹਾੜੇ ਇਕੱਠੀਆਂ ਬੋਲ ਕੇ ਬੈਠੀਆਂ ਆ ਉਹਦੇ ਦੋ ਸੈਕਿੰਡ ਤੋਂ ਗੋਲੀ ਨਾ ਮਾਰ ਕੇ ਹੁੰਦਾ ਹੈ ਦੇਖੋ ਆ ਜ ਸਰਕਾਰ ਜਿਹੜੇ ਹੋਇਆ ਤੇ ਗੁਨਾਹ ਮੁਕਮਲ ਹੋ ਕੇ ਨਹੀਂ ਹੋਇਆ ਜੀ ਗੁਨਾਹ ਜਿਹੜੇ ਤੁਸੀਂ ਸਰਾਬੇ ਕਮੇਟੀ ਨੂੰ ਕਹ ਕੇ ਸਸਪਟਾਟ ਦੀ ਵਾਫੇ ਵਾਲਾ ਫੈਸਲਾ ਸੀ ਉਹ ਨੂੰ ਸਹੀ ਫੈਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਗੋਰਖ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼ਰਾਮਣਿਕ ਦੀ ਬੇਟੀ ਕੋੜਾ ਹੋ ਕੋਰ ਦੇ ਪੈਸਿਆਂ ਦੀ ਬੁਰਭਰ ਤੋਂ ਕਰਵਾਈ ਗਈ ਔਰ ਆਪਰੇ ਲਾਈ ਹੋਈ ਮੁਆਫੀ ਰੂਪ ਸਹਿਤ ਕਹਿਰਾਉਣ ਵਾਸਤੇ ਅਦਾਲਤਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਕੋਰ ਨੂੰ ਗੁਨਾਹ ਕੀਤਾ ਹਾਂਜੀ